ਉਹ ਬੱਚਾ ਕਹਿੰਦਾ ਕਹਿੰਦਾ ਮੈਨੂੰ ਕਲਗੀਆਂ ਵਾਲੇ ਨੇ ਜਨਮ ਦਿੱਤਾ, ਤੁਸੀਂ ਮੇਰੇ ਕੇਸ ਨਾ ਕੱਟੋ। ਉਹਨਾਂ ਕਹਿ ਉਹਨਾਂ ਆਖਿਆ, ਉਹ ਪਿਓ ਗੁੱਸੇ 'ਚ ਆ ਗਿਆ, ਚਾਚੇ ਗੁੱਸੇ 'ਚ ਆ ਗਏ, ਕਹਿੰਦੇ ਵੱਡਾ ਸਿੱਖ ਬਣਿਆ ਫਿਰਦਾ। ਹੱਥ ਬੰਨ੍ਹ ਕੇ ਨਾਈ ਬੁਲਾਇਆ ਤੇ ਜਿਵੇਂ ਕੈਂਚੀ ਨਾਲ ਕੱਟਣ ਗਾ ਤੇ ਕੈਂਚੀ ਖੁੰਡੀ ਹੋ ਗਈ। ਅੱਜ ਵੀ ਫਰੀਦਾਬਾਦ ਸ਼ਹਿਰ ਵਿੱਚ ਉਹ ਜਿੱਥੇ ਉਹਨਾਂ ਦਾ ਘਰ ਏ, ਕੈਂਚੀ ਖੁੰਡੀ ਏ। ਬੱਚਾ ਗੁਰਸਿੱਖ ਏ, ਪਤਾ ਕਿੱਦਾਂ ਦਾ ਸੰਗਤ ਜੀ? ਉਹ ਬੱਚਾ ਕਿੱਦਾਂ ਦਾ ਹੈ? ਤੁਸੀਂ ਗੁਰੂ ਗ੍ਰੰਥ ਸਾਹਿਬ ਦਾ ਇੱਕ ਰਾਗ ਦਾ ਸਿਰਫ ਪਹਿਲਾ ਅੱਖਰ ਪੜ੍ਹਨਾ ਉਹਦੇ ਸਾਹਮਣੇ, ਪਹਿਲਾ ਪੂਰਾ ਰਾਗ ਪੜ੍ਹ ਦਿੰਦਾ। ਬੜੀ ਬਾਣੀ ਕੰਠ ਏ ਉਸ ਬੱਚੇ ਨੂੰ। ਹੁਣ ਤੇ ਜਵਾਨ ਹੈ, ਤਕੜਾ ਹੈ। ਤੁਸੀਂ ਇੱਕ ਸ਼ਬਦ ਹੀ ਪੜ੍ਹਨਾ, ਉਹਨੇ ਅੱਗੇ ਪੜ੍ਹੀ ਜਾਣੀ ਬਾਣੀ, ਪੜ੍ਹੀ ਜਾਣੀ। ਇਹ ਉਹ ਧੁਰ ਕਰਮ ਬਖਸ਼ਿਸ਼ ਹੁੰਦੀ ਏ। ਇਹ ਪਿਛਲੇ ਖਜ਼ਾਨੇ ਹੁੰਦੇ ਨੇ ਸੰਗਤ ਜੀ। ਉਵੇਂ ਜੰਮਦਿਆਂ ਦੀਆਂ ਸਮਾਧੀਆਂ ਨਹੀਂ ਲੱਗਦੀਆਂ, ਇਹ ਪਿਛਲੀਆਂ ਪਿਛਲੀਆਂ ਕਮਾਈਆਂ ਹੁੰਦੀਆਂ ਨੇ। ਜਿਹੜਾ ਮਨ ਅਜੇ ਤੱਕ ਵੀ ਅੰਮ੍ਰਿਤ ਛਕਣ ਵਾਸਤੇ ਨਹੀਂ ਨਾ ਬਣਿਆ, ਅਜੇ ਤੱਕ ਵੀ ਗੁਰੂ ਘਰ ਬਹਿਣ ਨੂੰ ਦਿਲ ਨਹੀਂ ਕਰਦਾ, ਅਜੇ ਤੱਕ ਵੀ ਸਤ ਸੰਗਤ ਵਿੱਚ ਆਉਣ ਨੂੰ ਦਿਲ ਨਹੀਂ ਕਰਦਾ, ਰੋਸ ਨਾ ਕਰਿਓ, ਟੈਨਸ਼ਨ ਨਾ ਲਿਓ, ਕਰਮ ਮਾੜੇ।